ਦਸ ਸਾਲ ਬਾਅਦ ਆ ਹੁਣ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਦੋ ਦਸੰਬਰ ਨੂੰ ਫੈਸਲੇ ਆਏ, ਗਲਤੀਆਂ ਵੀ ਮੰਨ ਲਈਆਂ, ਸਜ਼ਾ ਵੀ ਭੁਗਤ ਲਈ, ਤੇ ਲੇਕਿਨ ਹੋਇਆ ਕੀ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ। ਉਹ ਕਦੋਂ ਭੁਗਤਣੀਆਂ ਨੇ? ਇੱਕ ਕਮੇਟੀ ਬਣ ਗਈ ਸੀ ਸੱਤ ਮੈਂਬਰੀ, ਉਹ ਤੋਂ ਭਰਤੀ ਕਰਾ ਲੈਂਦੇ, ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ, ਲੋਕਾਂ ਨੇ ਨਾਲ ਜੁੜ ਜਾਣਾ ਸੀ, ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ, ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ। ਲੇਕਿਨ ਨਹੀਂ, ਉਹਨਾਂ ਨੂੰ ਨਹੀਂ ਮਨਜ਼ੂਰ। ਉਹ ਕਹਿੰਦੇ ਇੱਕੋ ਹੀ ਪਰਿਵਾਰ ਦੀ ਪਾਰਟੀ ਆ, ਜੋ ਅਸੀਂ ਕਹਾਂਗੇ ਉਹੀ ਹੋਊਗਾ, ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ। ਤੇ ਜਿਹੜੇ ਬਾਕੀ ਪੱਚੀ ਤੀਹ ਤੀਹ ਸਾਲ ਤੋਂ ਤੁਰੇ ਫਿਰਦੇ ਆ, ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ। ਨਹੀਂ ਮੰਨੀ ਗਈ ਭਰਤੀ ਲਈ। ਸਿੰਘ ਸਾਹਿਬ ਨੇ ਫਿਰ ਆਦੇਸ਼ ਕੀਤਾ ਵੀ ਦੋ ਅਸਤੀਫਾ ਦੇ ਕੇ ਪੰਜ ਜਾਣੇ ਭਰਤੀ ਸ਼ੁਰੂ ਕਰੋ। ਮੈਂ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਲੀਡਰਸ਼ਿਪ ਦੀਆਂ ਇਹਨਾਂ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ। ਪੱਕਾ ਫੈਸਲਾ ਸੀ ਮੇਰਾ ਪੌਣੇ ਤਿੰਨ ਸਾਲਾਂ ਤੋਂ। ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ, ਅਜੇ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ, ਇਹਨਾਂ ਨੇ ਅਲਾਇੰਸ ਟੁੱਟ ਚੁੱਕਿਆ ਸੀਗਾ, ਕੀ ਮਜਬੂਰੀ ਸੀ ਵੋਟ ਪਾਉਣ ਦੀ, ਦੱਸੋ? ਸਾਨੂੰ ਸੁਨੇਹਾ ਆ ਗਿਆ। ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ, ਜਿਨ੍ਹਾਂ ਨੇ ਐਮਐਲਏ ਬਣਾਇਆ ਸਾਨੂੰ ਤਿੰਨ ਵਾਰ, ਕਿ ਤੁਹਾਡੀ ਕੀ ਰਾਏ ਆ? ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ। ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ। ਤਾਂ ਫੈਸਲਾ ਲਿਆ ਵੀ ਬਾਈਕਾਟ ਕੀਤਾ। ਚੁੰਦਾ ਕਮੇਟੀ ਬਣੀ, ਅਸੀਂ ਰਿਪੋਰਟ ਦਿੱਤੀ ਕਿ ਵਰਕਰ ਆ ਚਾਹੁੰਦਾ, ਨਹੀਂ ਮੰਨੀ ਗਈ। ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ, ਤੁਸੀਂ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਤਾਂ ਮਨ ਬਣਾ ਲਿਆ ਸੀ ਵੀ ਇਹਨਾਂ ਨਾਲ ਕੰਮ ਨਹੀਂ ਕਰਨਾ, ਨਾ ਕਿਸੇ ਹੋਰ ਪਾਰਟੀ ਜਾਣਾ। ਇੱਥੇ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਮਾੜਾ ਜਿਹਾ ਲੱਗ ਜਾਵੇ, ਇੱਧਰੋਂ ਟਿਕਟ ਨਹੀਂ ਮਿਲੀ ਉੱਧਰੋਂ ਲੈ ਲਓ, ਜਾਂ ਉਹ ਸਰਕਾਰ ਆ, ਬਹੁਤ ਬੰਦੇ ਸਰਕਾਰ ਦੇ ਵਿੱਚ ਹੁੰਦੇ ਆ ਮੌਕਾ ਪ੍ਰਸਤ, ਉਹ ਹਰ ਸਰਕਾਰ 'ਚ ਚਲੇ ਜਾਂਦੇ ਨੇ, ਲੀਡਰ ਵੀ ਹੁੰਦੇ ਆ, ਵਰਕਰ ਵੀ ਹੁੰਦੇ ਨੇ। ਪਰ ਕਈ ਵਰਕਰ ਆ ਕਿ ਲੜਾਈ ਲੜਦੇ ਨੇ, ਜਿਵੇਂ ਤੁਸੀਂ ਲੜ ਰਹੇ ਹੋ ਲੰਬੇ ਸਮੇਂ ਤੋਂ, ਅੱਠ ਨੌਂ ਸਾਲਾਂ ਤੋਂ ਲੜ ਰਹੇ ਹੋ ਵੀ ਅਸੀਂ ਤਾਂ ਆਪਣੀ ਪਾਰਟੀ ਛੱਡਣੀ ਨਹੀਂ। ਸੋ ਮਨ ਬਣਾ ਲਿਆ ਸੀ ਕਿ ਨਾ ਕਿਸੇ ਪਾਸੇ ਜਾਣਾ ਤੇ ਨਾ ਇਹਨਾਂ ਨਾਲ ਕੰਮ ਕਰਨਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਡਾ ਨਾਂ ਆ ਜਾਣਾ। ਫਿਰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਭਰਤੀ ਦਾ ਕੰਮ ਸ਼ੁਰੂ ਕਰਨ। ਦੱਸੋ ਕੀ ਕਰਦੇ ਅਸੀਂ? ਕੀ ਅਸੀਂ ਫਿਰ ਭੱਜ ਜਾਂਦੇ? ਕੀ ਅਕਾਲ ਤਖਤ ਦੇ ਭਗੌੜੇ ਹੋ ਜਾਂਦੇ?
ਇੱਥੇ ਲੀਡਰਸ਼ਿਪ ਬੈਠੀ ਆ, ਨਿਸ਼ਕਾਮ ਕੰਮ ਕੀਤਾ ਲੋਕਾਂ ਦੇ ਭਲੇ ਦੀ, ਲੋਕਾਂ ਦੀ ਸੇਵਾ ਲਈ। ਗੁਰੂ ਮਹਾਰਾਜ ਦੀ ਬੜੀ ਕਿਰਪਾ, ਕਿਸੇ ਤੋਂ ਇੱਕ ਰੁਪਈਏ ਦਾ ਰਫਾਦਾਰ ਨਹੀਂ ਕਦੇ ਵੀ। ਤੇ ਫੇਰ ਵੀ ਅਸੀਂ ਕਿਉਂ ਗਲਤ ਕਹਾਈਏ? ਕਿਉਂ ਅਸੀਂ ਪੰਥ ਦੇ ਗੱਦਾਰ ਕਹਾਈਏ? ਸੋ ਇਸ ਲਈ ਇਹ ਭਰਤੀ ਦਾ ਕੰਮ ਅਸੀਂ ਸ਼ੁਰੂ ਕੀਤਾ। ਕੋਈ ਸਾਡਾ ਸਵਾਰਥ ਨਹੀਂ, ਕੋਈ ਸਾਨੂੰ ਲਾਲਚ ਨਹੀਂ ਪੰਜਾਂ ਜਾਣਿਆਂ ਨੂੰ, ਕਿਸੇ ਅਹੁਦੇ ਦਾ ਨਹੀਂ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਪੰਥ ਦੀ ਜਥੇਬੰਦੀ ਆ ਜਿਹੜੀ ਸਾਡੀ, ਇਹ ਤਕੜੀ ਹੋਣੀ ਚਾਹੀਦੀ ਆ ਅਤੇ ਜੋ ਸਾਡੇ ਸਿਧਾਂਤ ਨੇ, ਤਿਆਗ, ਸੇਵਾ ਤੇ ਕੁਰਬਾਨੀ, ਉਹ ਤਿਆਗ ਤੇ ਸੇਵਾ ਤੇ ਕੁਰਬਾਨੀ ਵਾਲੀ ਲੀਡਰਸ਼ਿਪ ਅੱਗੇ ਹੋਣੀ ਚਾਹੀਦੀ ਆ। ਤੇ ਇਸ ਪਾਰਟੀ ਨੂੰ Punjab ਦੇ ਵਿੱਚੋਂ ਹਰਾ ਨਹੀਂ ਸਕਦਾ ਕੋਈ। ਪਰ ਅਸੀਂ ਕਿਹੜੇ ਸਿਧਾਂਤਾਂ ਤੇ ਖੜੇ ਆ? ਨਾ ਤਾਂ ਅਸੀਂ ਪੰਥ ਨਾਲ ਖੜੇ ਆ, ਨਾ ਅਸੀਂ ਕਿਸਾਨੀ ਨਾਲ ਖੜੇ ਆ। ਦੋ ਹੀ ਸਾਡੀਆਂ ਧਿਰਾਂ ਸੀਗੀਆਂ ਮਜ਼ਬੂਤ, ਪੰਥ ਤੇ ਕਿਸਾਨੀ। ਅਸੀਂ ਦੋਨਾਂ ਨਾਲ ਹੀ ਨਹੀਂ ਖੜ ਸਕੇ। ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ, ਇੱਕ ਇੱਕ ਕਿਸਾਨ ਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਕਾਨੂੰਨ ਸਾਡੇ ਵਿਰੋਧ ਦੇ ਵਿੱਚ ਨੇ, ਕਾਲੇ ਕਾਨੂੰਨ ਨੇ, Punjab ਦੀ ਕਿਸਾਨੀ ਨੂੰ ਖਤਮ ਕਰਨ ਵਾਲੇ ਨੇ, ਕਿਉਂਕਿ Punjab ਦਾ ਕਿਸਾਨ ਸਭ ਤੋਂ ਵੱਧ ਜਾਗਰੂਕ ਆ। ਅੰਦੋਲਨ ਦੀ ਅਗਵਾਈ Punjab ਨੇ ਕੀਤੀ, ਬਾਅਦ ਦੇ ਵਿੱਚ ਦੂਜੀਆਂ ਸਟੇਟਾਂ ਦੇ ਸਾਰੇ ਕਿਸਾਨ ਤੁਰੇ। ਸਾਨੂੰ ਪਤਾ ਲੱਗ ਗਿਆ, ਕਿਸਾਨਾਂ ਨੂੰ ਪਤਾ ਲੱਗ ਗਿਆ, ਮਜ਼ਦੂਰਾਂ ਨੂੰ ਪਤਾ ਲੱਗ ਗਿਆ, ਆੜ੍ਹਤੀਆਂ ਨੂੰ ਪਤਾ ਲੱਗ ਗਿਆ, ਦੁਕਾਨਦਾਰ ਨੂੰ ਪਤਾ ਲੱਗ ਗਿਆ, ਪਰ ਸਾਡੀ ਲੀਡਰਸ਼ਿਪ ਨੂੰ ਨਹੀਂ ਪਤਾ ਲੱਗਿਆ। ਜਿਸ ਦਿਨ ਆਰਡੀਨੈਂਸ ਆਏ, ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਲਾਇੰਸ ਤੋੜ ਦੇਣਾ ਚਾਹੀਦਾ ਤੇ ਹਰਸਿਮਰਤ ਕੌਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਤੇ ਮੈਨੂੰ ਟੈਲੀਫੋਨ ਆਇਆ ਵੀ ਤੁਸੀਂ ਸਟੇਟਮੈਂਟ ਦੇਤੀ। ਮੈਂ ਕਿਹਾ ਜੀ, ਰਾਜਨੀਤੀ ਬਾਅਦ ਚ ਆ, ਕਿਸਾਨੀ ਪਹਿਲੋਂ ਆ। ਅਸੀਂ ਕਿਸਾਨੀ ਨਾਲ ਜੁੜੇ ਹੋਏ ਆ, ਸਾਡੀ ਹੋਂਦ ਕਿਸਾਨੀ ਕਰਕੇ ਆ, ਆਰਥਿਕ ਹੋਂਦ। Punjab ਦਾ ਮੁੱਖ ਕਿੱਤਾ ਕਿਸਾਨੀ ਆ। ਜੇ ਅੱਜ ਅਸੀਂ ਕਿਸਾਨੀ ਨਾਲ ਨਹੀਂ ਖੜਾਂਗੇ, ਕਦੋਂ ਖੜਾਂਗੇ? ਕਹਿੰਦੇ ਤੁਸੀਂ ਕਾਨੂੰਨ ਪੜ੍ਹੇ ਆ? ਮੈਂ ਕਿਹਾ ਪੜ੍ਹਨੇ ਨਹੀਂ ਕਾਨੂੰਨ ਤੁਹਾਡੇ ਕਿਸੇ ਨੇ। ਮੈਂ ਹਲਕੇ ਦੀ ਮੀਟਿੰਗ ਬੁਲਾਈ ਕਿ ਮੇਰੇ ਤੋਂ ਅੱਜ ਅਸਤੀਫਾ ਲੈ ਲਓ, ਮੈਂ ਕਿਸਾਨਾਂ ਦੇ ਨਾਲ ਖੜਾ ਵਾਂ। ਉਹ ਕਹਿੰਦੇ ਬਿੱਲ ਆਉਣ ਦਿਓ। ਸਾਰੇ ਹਲਕੇ ਦੇ ਵਰਕਰ ਕਹਿੰਦੇ ਵੀ ਜੇ ਉਸ ਦਿਨ ਤੱਕ ਵੀ ਲੀਡਰਸ਼ਿਪ ਉਧਰ ਖੜੂਗੀ ਤਾਂ ਆਪਾਂ ਸਾਰੇ ਅਸਤੀਫਾ ਦਵਾਂਗੇ। ਜਦੋਂ ਵਿਰੋਧ ਹੱਦ ਤੋਂ ਵੱਧ ਗਿਆ, ਪਾਣੀ ਸਿਰ ਤੋਂ ਲੰਘ ਗਿਆ, ਫਿਰ ਕੀ ਫਾਇਦਾ? ਕੋਈ ਫਾਇਦਾ ਹੋਇਆ? ਫਿਰ ਅਸਤੀਫਾ ਦੇਤਾ, ਫਿਰ ਅਲਾਇੰਸ ਤੋੜਤਾ, ਫਿਰ ਰਾਸ਼ਟਰਪਤੀ ਦੀ ਵੋਟ ਕਹਿੰਦੇ ਫਿਰ ਪਾ ਦਿਓ ਉਹਨਾਂ ਨੂੰ, ਤੇ ਹਜੇ ਕਹਿੰਦੇ ਆ ਇਹ ਬੀਜੇਪੀ ਨਾਲ ਰਲੇ ਹੋਏ ਨੇ।